ਕੁੱਲੀਆਂ ਨੇ ਹੁਣ ਮਹਿਲਾਂ ਦੇ ਨਾ ਬਣਨਾ ਏ। ਕੀ ਹੋਇਆ ਚੌਂ ਕੂਟ ਹਨੇਰਾ ਛਾਇਆ ਏ, ਕੀ ਹੋਇਆ ਚੌਂ ਕੂਟ ਹਨੇਰਾ ਛਾਇਆ ਏ। ਹਿੰਮਤ ਰੱਖ ਤੂੰ, ਸੱਚ ਦਾ ਸੂਰਜ ਚੜ੍ਹਨਾ ਏ, ਹਿੰਮਤ ਰੱਖ ਤੂੰ, ਸੱਚ ਦਾ ਸੂਰਜ ਚੜ੍ਹਨਾ ਏ। ਲਿਖਾਰੀ ਤਾਂ ਨਹੀਂ ਆਂ ਜੀ। ਚਲੋ, ਕਈ ਵਾਰੀ ਉੜਦੇ ਉੜਦੇ ਜਜ਼ਬਾਤ ਜੋ ਹਵਾ 'ਚ ਹੁੰਦੇ ਆ, ਕਈ ਵਾਰੀ ਕਾਬੂ ਕਰ ਲੈਂਦੇ ਆ, ਉਹ ਤੁਹਾਡੇ ਸਾਹਮਣੇ ਜੀ। ਜ਼ਿਆਦਾ ਲਿਖਦਾ ਮੈਂ ਹੱਕ ਸੱਚ ਤੇ ਹਾਂ, ਪਰ ਅੱਜ ਕੁਝ ਹੋਰ ਹੈ ਜੀ। ਪੇਸ਼ ਹੈ। ਐਵੇਂ ਹੀ ਨਾ ਦਿਲ ਨੂੰ ਕੰਗਾਲ ਰੱਖਿਆ ਕਰ, ਐਵੇਂ ਹੀ ਨਾ ਦਿਲ ਨੂੰ ਕੰਗਾਲ ਰੱਖਿਆ ਕਰ, ਛੁਪਾ ਕੇ ਗਮ ਚਿਹਰਾ ਤੂੰ ਖੁਸ਼ਹਾਲ ਰੱਖਿਆ ਕਰ। ਜ਼ਿੰਦਗੀ ਇੱਕ ਜੰਗ ਹੈ, ਕੀ ਪਤਾ ਹੈ ਕਦੋਂ ਵਾਰ ਹੋ ਜਾਵੇ। ਜ਼ਿੰਦਗੀ ਇੱਕ ਜੰਗ ਹੈ, ਕੀ ਪਤਾ ਹੈ ਕਦੋਂ ਵਾਰ ਹੋ ਜਾਵੇ। ਆਪਣੇ ਨਾਲ ਨਾਲ ਤੂੰ ਹਿੰਮਤ ਦੀ ਢਾਲ ਰੱਖਿਆ ਕਰ। ਵਾਧਾ ਘਾਟਾ ਨਫਾ ਨੁਕਸਾਨ ਅਕਸਰ ਚੱਲਦਾ ਹੀ ਰਹਿੰਦਾ ਹੈ। ਵਾਧਾ ਘਾਟਾ ਨਫਾ ਨੁਕਸਾਨ ਅਕਸਰ ਚੱਲਦਾ ਹੀ ਰਹਿੰਦਾ ਹੈ। ਮਨ ਪੰਛੀ ਆਜ਼ਾਦ ਰੱਖ, ਸੋਚਾਂ ਦਾ ਨਾ ਜਾਲ ਰੱਖਿਆ ਕਰ। ਮੈਂ ਜਿਹੋ ਜਿਹਾ ਵੀ ਹਾਂ, ਦੇਖ ਤੇਰੇ ਸਾਹਮਣੇ ਖੜਾ ਹਾਂ। ਸ਼ੱਕ ਰਿਸ਼ਤੇ ਨੂੰ ਖਾ ਜਾਂਦਾ ਹੈ, ਤੂੰ ਫਾਲਤੂ ਨਾ ਸਵਾਲ ਰੱਖਿਆ ਕਰ। ਐਨਾ ਵੀ ਨਾ ਰੁੱਖਾ ਹੋ ਕਿ ਹਰ ਕੋਈ ਪਾਸਾ ਵੱਟ ਲੰਘੇ। ਐਨਾ ਵੀ ਨਾ ਰੁੱਖਾ ਹੋ ਕਿ ਹਰ ਕੋਈ ਪਾਸਾ ਵੱਟ ਲੰਘੇ। ਬੰਦਾ ਬੰਦੇ ਦੀ ਦਾਰੂ ਹੁੰਦਾ ਹੈ, ਇਸ ਗੱਲ ਦਾ ਖਿਆਲ ਰੱਖਿਆ ਕਰ। ਕੋਈ ਉਂਗਲ ਚੁੱਕਣ ਤੋਂ ਪਹਿਲਾਂ ਸੋਚੇ ਸੌ ਸੌ ਵਾਰ। ਕੋਈ ਉਂਗਲ ਚੁੱਕਣ ਤੋਂ ਪਹਿਲਾਂ ਸੋਚੇ ਸੌ ਸੌ ਵਾਰ। ਕਿਸੇ ਤੋਂ ਮੈਲਾ ਨਾ ਹੋਵੇ, ਕਿਰਦਾਰ ਤੂੰ ਕਮਾਲ ਰੱਖਿਆ ਕਰ। ਵੱਡਿਆਂ ਨੂੰ ਤੇ ਹਰ ਕੋਈ ਕਰ ਦਿੰਦਾ ਏ ਹੱਥੀਂ ਛਾਵਾਂ। ਗਰੀਬਾਂ ਦੇ ਹੰਝੂ ਪੂੰਝ ਸਕੇ, ਤੂੰ ਜੇਬ 'ਚ ਰੁਮਾਲ ਰੱਖਿਆ ਕਰ। ਫਾਲਤੂ ਤੇ ਬੇਲੋੜੀਆਂ ਚੀਜ਼ਾਂ ਖੁਦ ਹੀ ਕਿਨਾਰੇ ਲੱਗ ਜਾਵਣ। ਅੰਬਰ ਜਿਹੀ ਸੋਚ ਤੇ ਪਾਣੀ ਵਰਗੀ ਚਾਲ ਰੱਖਿਆ ਕਰ। ਚੱਲਦੇ ਸਾਹਾਂ ਨੂੰ ਹੀ ਦੀਪ, ਐਵੇਂ ਜ਼ਿੰਦਗੀ ਨਾ ਮੰਨਿਆ ਕਰ। ਚੱਲਦੇ ਸਾਹਾਂ ਨੂੰ ਹੀ ਦੀਪ, ਐਵੇਂ ਜ਼ਿੰਦਗੀ ਨਾ ਮੰਨਿਆ ਕਰ। ਜ਼ਮੀਰ ਜਾਗਦੀ ਰੱਖ ਤੇ ਖੂਨ 'ਚ ਵੀ ਉਬਾਲ ਰੱਖਿਆ ਕਰ। ਤੂੰ ਜ਼ਮੀਰ ਜਾਗਦੀ ਰੱਖ ਤੇ ਖੂਨ 'ਚ ਵੀ ਉਬਾਲ ਰੱਖਿਆ ਕਰ।